ਹਮਲੇ ਦੇ ਵਿਰੋਧ ਵਿੱਚ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਆਪਣੇ ਸਾਥੀਆਂ ਨਾਲ ਵੱਡੀ ਗਿਣਤੀ ਵਿੱਚ ਕੱਢਿਆ ਕੈਂਡਲ ਮਾਰਚ। ਉਹਨਾਂ ਕਿਹਾ, ਜਿਨ੍ਹਾਂ ਨੇ ਵੀ ਇਹ ਹਰਕਤ ਕੀਤੀ ਹੈ, ਹਿੰਦੁਸਤਾਨ ਦੀ ਸਰਕਾਰ ਨੂੰ ਵੱਡਾ ਐਕਸ਼ਨ ਲੈਣਾ ਚਾਹੀਦਾ ਹੈ। ਆਓ ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਐਮਐਲਏ ਬਾਜਵਾ ਨੇ।
ਪਿਛਲੇ ਜੇਬ ਪਾ ਕੇ ਲੀਡ ਕੱਢ ਦੋ ਬਾਹਰ ਨੂੰ।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਉਹਨਾਂ ਦੇ ਕਤਲ ਕੀਤੇ, ਇਹ ਬਹੁਤ ਹੀ ਨਿੰਦਨਯੋਗ ਔਰ ਬਹੁਤ ਹੀ ਘਟੀਆ ਕਰਤੂਤ ਹੈ ਜਿਹੜੀ ਉਹਨਾਂ ਵੱਲੋਂ ਅੰਜਾਮ ਦਿੱਤੀ ਗਈ। ਉਸੇ ਦੇ ਰੋਸ ਦੇ ਵਿੱਚ ਅੱਜ ਕੱਢਿਆ ਜਾ ਰਿਹਾ ਤਾਂ ਕਿ ਇਹ ਗੱਲ ਦਾ ਪਤਾ ਲੱਗ ਸਕੇ ਦੁਸ਼ਮਣਾਂ ਨੂੰ ਦੇ ਉੱਤੇ ਇਸ ਰੋਸ ਵਜੋਂ ਪ੍ਰਦਰਸ਼ਨ ਕਰ ਰਿਹਾ, ਕਿਉਂਕਿ ਹਰ ਵਾਰੀ ਚਾਹੇ ਉਹ ਤਾਜ ਤੇ ਹਮਲਾ ਹੋ।
ਹਾਂਜੀ ਸਾਹਿਬ, ਆ ਜਾਓ। ਆ ਗਿਆ, ਆ ਗਿਆ, ਆ ਗਿਆ।
ਲੈ, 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 ਤੂੰ ਲੈ ਭਾਈ।
ਦੇਖੋ, ਜਿਹੜਾ ਪਹਿਲਗਾਮ 'ਚ ਘਟਨਾ ਹੋਈ ਆ, ਜਿਹੜੇ ਨਿਰਦੋਸ਼ ਮਾਰੇ ਗਏ ਨੇ, ਉਹਨਾਂ ਦੇ ਪਰਿਵਾਰਾਂ ਨਾਲ ਪੀੜ ਸਾਂਝੀ ਕਰਦਿਆਂ ਹੋਇਆਂ, ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝੇ ਕਰਦਿਆਂ ਹੋਇਆਂ ਅਸੀਂ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਆ। ਇਹ ਬਾਣੀ 'ਚ ਲਿਖਿਆ, "ਜੋ ਪੜੋਸੀ ਕੇ ਹੁਆ ਉਹ ਆਪਣੇ ਵੀ ਜਾਨ।" ਜੇ ਅੱਜ ਤੇਰੇ ਕਿਸੇ ਗੁਆਂਢੀ ਨਾਲ ਗੱਲ ਹੋਈ ਹੈ ਤੇ ਖੁਸ਼ ਨਾ ਹੋ, ਕਿਸੇ ਦਿਨ ਤੇਰੇ ਨਾਲ ਵੀ ਹੋ ਸਕਦੀ। ਇਹ ਭਾਣਾ ਕਿਸੇ ਦੇ ਹਿੰਦੁਸਤਾਨੀ ਨਾਲ ਹੀ ਵਰਤ ਸਕਦਾ। ਅੱਜ ਸਾਡਾ ਵੇਲਾ ਵਾ ਸਾਰੀਆਂ ਪਾਰਟੀਆਂ ਛੱਡ ਕੇ, ਸਾਰੇ ਧਰਮ ਛੱਡ ਕੇ, ਇੱਕ ਹਿੰਦੁਸਤਾਨੀ ਬਣ ਕੇ ਇਸ ਦੁੱਖ ਦੇ ਵਿੱਚ ਉਹਨਾਂ ਪਰਿਵਾਰਾਂ ਨਾਲ ਖਲੋਈਏ ਤੇ ਮੁਲਕ ਦੀ ਸਰਕਾਰ ਨਾਲ ਖਲੋਈਏ। ਸੈਂਟਰ ਸਰਕਾਰ ਕੀ ਐਕਸ਼ਨ ਲੈਂਦੀ, ਨਹੀਂ ਲੈਂਦੀ, ਉਹਨਾਂ ਦਾ ਕੰਮ ਹੈ, ਪਰ ਅਸੀਂ ਸਾਰੀਆਂ ਪਾਰਟੀਆਂ ਛੱਡ ਕੇ, ਕੋਈ ਕਾਂਗਰਸੀ ਨਹੀਂ, ਕੋਈ ਅਕਾਲੀ ਨਹੀਂ, ਕੁਛ ਨਹੀਂ, ਅਸੀਂ ਅੱਜ ਇੱਕ ਹਿੰਦੁਸਤਾਨੀ ਹੋਣ ਦੇ ਨਾਤੇ ਇਸ ਐਕਸ਼ਨ, ਜੋ ਐਕਸ਼ਨ ਕਰੇਗੇ, ਨਾਲ ਖਲੋਤੇ ਆ। ਤੇ ਇੱਕ ਦੁੱਖ ਸਾਂਝਾ ਕਰਨ ਲਈ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ।
ਘਟਨਾ ਤੋਂ ਬਾਅਦ ਭਾਰਤ ਪਾਕਿਸਤਾਨ ਜੰਗ ਵਰਗੇ ਵੀ ਹਾਲਾਤ ਬਣ ਗਏ ਆ ਸਾਰਾ
ਦੇਖੋ, ਏਰੀਆ। ਜੰਗ ਦੇ ਹਾਲਾਤ ਬਣੇ ਨੇ, ਪਰ ਜੰਗ ਲੱਗਣੀ ਨਹੀਂ ਲੱਗਣੀ, ਕੀ ਐਕਸ਼ਨ ਕਰਨਾ, ਸੈਂਟਰ ਸਰਕਾਰ ਦਾ ਕੰਮ। ਅਸੀਂ ਤਾਂ ਦੁੱਖ ਸਾਂਝਾ ਕਰਨ ਲਈ ਇਕੱਠੇ ਹੋਏ ਆ। ਕਿਹੋ ਜਿਹਾ ਐਕਸ਼ਨ ਕਰਨਾ, ਇਹ ਦਿੱਲੀ ਵਾਲਿਆਂ ਦਾ ਫੈਸਲਾ, ਫੌਜਾਂ ਦਾ ਫੈਸਲਾ, ਅਸੀਂ ਉਹਨਾਂ ਦੇ ਨਾਲ।
ਅੱਜ ਦਾ ਰੋਸ ਪ੍ਰਦਰਸ਼ਨ ਜਿਹੜਾ ਇਹ ਕੈਂਡਲ ਮਾਰਚ ਕੱਢਿਆ ਗਿਆ, ਇਹ ਕੈਂਡਲ ਮਾਰਚ ਜਿਹੜੇ ਸਾਡੇ ਨਿਰਦੋਸ਼ ਨਿਹੱਥੇ ਹਿੰਦੁਸਤਾਨੀਆਂ ਨੂੰ ਪਹਿਲਗਾਮ ਦੇ ਵਿੱਚ ਕਾਇਰਾਂ ਵਾਂਗੂ, ਬੁਜ਼ਦਿਲਾਂ ਵਾਂਗੂ ਆ ਕੇ ਪਾਕਿਸਤਾਨੀਆਂ ਨੇ ਮਾਰਿਆ, ਅੱਤਵਾਦੀਆਂ ਨੇ ਮਾਰਿਆ, ਇਹ ਉਹਨਾਂ ਦੇ ਰੋਸ ਵਿੱਚ ਅੱਜ ਸੜਕਾਂ ਤੇ ਸਾਰੇ ਫਤਿਹਗੜ੍ਹ ਚੂੜੀਆਂ ਦੇ ਨਗਰ ਨਿਵਾਸੀ ਸੜਕਾਂ ਤੇ ਆਏ। ਬੱਚੇ ਬੱਚੇ ਦੇ ਮਨ 'ਚ ਰੋਸ ਏ, ਹਰ ਵਰਗ ਦੇ ਵਿੱਚ ਰੋਸ ਏ, ਹਰ ਜਾਤੀ ਦੇ ਵਿੱਚ ਰੋਸ ਏ, ਕਿਉਂਕਿ ਇਹ ਕੋਈ ਬਹੁਤ ਵਧੀਆ ਕੰਮ ਨਹੀਂ ਇਹਨਾਂ ਨੇ ਕੀਤਾ, ਇਹ ਕੋਈ ਦਲੇਰੀ ਵਾਲਾ ਕੰਮ ਨਹੀਂ, ਇਹ ਬੁਜ਼ਦਿਲਾਂ ਵਾਲੀ ਹਰਕਤ ਏ ਕਿ ਨਿਹੱਥਿਆਂ ਨੂੰ ਆ ਕੇ, ਹਰ ਵਾਰੀ ਬੁਜ਼ਦਿਲਾਂ ਵਾਂਗੂ ਘੁਸਪੈਠ ਕਰਕੇ ਆ ਕੇ ਤੇ ਮਾਰ ਕੇ ਜਾਂਦੇ ਨੇ। ਮਜ਼ਾ ਤੇ ਤਦ ਏ, ਚੈਲੰਜ ਕਰਕੇ ਆਓ, ਬਹਾਦਰਾਂ ਵਾਲੀ ਲੜਾਈ ਲੜੋ, ਫਿਰ ਪਤਾ ਲੱਗੇ ਕਿ ਤੁਹਾਡੀ ਔਕਾਤ ਕੀ ਹੈ।
ਇਹੀ ਗੱਲ ਏ ਜਿਹੜੀ ਅੱਜ ਕਰਨ ਵਾਸਤੇ ਹਰ ਹਿੰਦੁਸਤਾਨ ਦਾ ਨਾਗਰਿਕ ਸੜਕਾਂ ਤੇ ਆਇਆ ਦਾ, ਹਰ ਇੱਕ ਦੇ ਮਨ 'ਚ ਗੁੱਸਾ ਹੈ, ਰੋਸ ਹੈ। ਸੋ ਅਸੀਂ ਤੇ ਇਹੀ ਕਵਾਂਗੇ ਕਿ ਇਹ ਲੜਾਈ ਸਾਂਝੀ ਲੜਾਈ ਹੈ, ਕਿਸੇ ਜਾਤ ਦੀ ਪਾਰਟਿਕੂਲਰ ਜਾਂ ਕਿਸੇ ਪਾਰਟੀ ਦੀ ਲੜਾਈ ਨਹੀਂ, ਇਹ ਪੂਰੇ ਹਿੰਦੁਸਤਾਨ ਦੀ ਲੜਾਈ ਹੈ। ਇਹ ਹਿੰਦੁਸਤਾਨ ਦੇ ਨਾਲ ਉਹਨਾਂ ਨੇ ਗਲਤ ਕੀਤਾ। ਜਿਹੜੇ ਗਏ ਨੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਲਈ ਅੱਜ ਰੋਸ ਆ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਜੈ ਹਿੰਦ।
ਹਾਂਜੀ ਪ੍ਰਧਾਨ ਜੀ, ਅੱਜ ਦੇ ਰੋਸ ਮਾਰਚ ਵੱਲੋਂ ਕੀ ਕਹਿਣਾ ਜੀ?
ਅੱਜ ਪਹਿਲਾਂ ਤਾਂ ਉਹ ਰੂਹਾਂ ਜਿਹੜੀਆਂ ਨੇ ਪਹਿਲਗਾਮ ਦੇ ਵਿੱਚ ਜਿਹੜੀਆਂ ਅੱਤਵਾਦੀਆਂ ਦੇ ਸ਼ਿਕਾਰ ਹੋਈਆਂ, ਉਹਨਾਂ ਦੀ ਸ਼ਾਂਤੀ ਵਾਸਤੇ ਕੈਂਡਲ ਮਾਰਚ ਕੱਢਿਆ ਗਿਆ ਆ। ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸਾਡੇ ਹਲਕੇ ਦੇ ਜਿਹੜੇ ਨੁਮਾਇੰਦੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਜੁੱਟਤਾ ਜਿਹੜੀ ਹੈ, ਯੂਨਿਟੀ ਦਿਖਾਈ ਗਈ ਹੈ ਸਾਰੇ ਧਰਮਾਂ ਨੇ ਮਿਲ ਕੇ। ਉਹਦੇ ਵਿੱਚ ਕੋਈ ਕਿਸੇ ਧਰਮ ਦਾ ਕੋਈ ਬਹੁਤਾ ਯੋਗਦਾਨ ਨਹੀਂ ਔਰ ਕਿਸੇ ਦਾ ਇਹ ਨਹੀਂ ਕਿ ਕੋਈ ਪਿੱਛੇ ਹਟ ਗਿਆ। ਹਿੰਦੁਸਤਾਨ ਦਾ ਇੱਕ ਇੱਕ ਜਾਤ, ਇੱਕ ਇੱਕ ਧਰਮ ਜਿਹੜਾ ਆ, ਉਹ ਇੱਕ ਥਾਂ ਖੜਾ ਆ, ਸੈਂਟਰ ਗਵਰਨਮੈਂਟ ਦੇ ਨਾਲ ਖੜਾ ਆ। ਔਰ ਜੋ ਵੀ ਕਿਸੇ ਤਰ੍ਹਾਂ ਵੀ ਪਾਕਿਸਤਾਨ ਨੇ ਕੋਈ ਵੀ ਅਜਿਹੀ ਹੁਣ ਗਾਂਹ ਸ਼ਰਾਰਤ ਕੀਤੀ ਤਾਂ ਉਸ ਦਾ ਮੂੰਹ ਤੋੜ ਜਿਹੜਾ ਜਵਾਬ ਦਿੱਤਾ ਜਾਵੇਗਾ।
ਵਧੀਆ ਕੰਮ ਨਹੀਂ ਇਹਨਾਂ ਨੇ ਕੀਤਾ, ਇਹ ਕੋਈ ਦਲੇਰੀ ਵਾਲਾ ਕੰਮ ਨਹੀਂ, ਬੁਜ਼ਦਿਲਾਂ ਵਾਲੀ ਹਰਕਤ ਹੈ।
ਪਾਂਦੀ, Divya Punjab TV, ਫਤਿਹਗੜ੍ਹ ਚੂੜੀਆਂ।